ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ vlog ਦੀ ਸਟਾਰਟਿੰਗ ਕਰਨ। ਤੇ ਕਣਕ ਆਪਣੀ ਹੁਣ ਅੱਠਾਂ ਸੱਤਾਂ ਦਿਨਾਂ ਨੂੰ ਕੋਰ ਲਾਉਣ ਵਾਲੀ ਹੋ ਜੂਗੀ ਤੇ ਆਪਾਂ ਤਾਰ ਲਾਉਣ ਲੱਗਦੇ ਹਾਂ ਕੱਲ੍ਹ ਨੂੰ। ਬੰਦਾ ਆਪਣਾ ਆ ਗਿਆ ਤੇ ਲਾ ਦਿਆਂਗੇ ਤਾਰ। ਤਾਰ ਲੱਗ ਗਈ ਤਾਂ ਬੇਫਿਕਰ ਹੋ ਜਾਂਗੇ।
ਤੂੰ ਆਖਾਂ ਨਿਕਲ ਗਿਆ ਕਿ ਬਸ।
ਜਾਨਵਰਾਂ ਦੇ ਕੁੰਡੇ ਕੱਢੇ ਪਏ ਆ ਬਾਹਰ ਤੇ ਪਾਣੀ ਪਾ ਦਈਏ, ਲੇਟ ਹੋ ਗਿਆ ਅੱਜ, ਪਾਣੀ ਪਾ ਕੇ ਨਿਬੇੜੀਏ ਕੰਮ। ਮੇਰਾ ਵਿੱਚੇ ਇਰਾਦਾ ਸੀ ਇਹਨੂੰ ਛੱਡ ਦਿਆਂ ਤੇ ਵਿੱਚੇ ਆਪਣਾ ਕੀ ਨਾਂ ਲੈਂਦੇ ਆ ਬਈ ਬਈ ਰਹਿਣ ਦਿਆਂ। ਤੇ ਟਰਾਈਪੋਡ ਇਸੇ ਕਰਕੇ ਮੈਂ ਪਹਿਲਾਂ ਇਹਦਾ ਮੇਰਾ ਇਹਨੂੰ ਇਰਾਦਾ ਵੀ ਛੱਡ ਦਿਆਂ, ਪਤਾ ਲੱਗ ਜੂ ਸਿੱਧਾ ਬਹਿੰਦਾ ਜਾਂ ਕਿਵੇਂ ਕਰਦਾ। ਤੇ ਵਿੱਚੇ ਇਰਾਦਾ ਹੈ ਬਈ ਡੋਰ ਲਾ ਦਿਆਂ, ਡੋਰ ਲਾ ਦਿਆਂ, ਸਮਝੋ ਸੌਦਾ ਬਾਹਰ ਹੋਇਆ ਪਿਆ। ਲਓ ਜੀ, ਛਤਰੀ ਤੇ ਬਹਿ ਗਿਆ ਜਾ ਕੇ, ਹੋ ਬੈਠਾ। ਤੇ ਇੱਕ ਹੋ ਬੈਠੀ, ਉਹ ਤਾਂ ਡਿੱਗਦੀ ਡਿੱਗਦੀ ਆ। ਇਹ ਆ ਬੈਠੀ, ਆ ਬੈਠੀ, ਇਹ ਆ ਬਹਿ ਗਿਆ ਛਤਰੀ ਤੇ। ਦੇਖਦੇ ਆ, ਕਰ ਲਾ ਫੋਕਸ। ਚੱਲ, ਨਿੱਕੇ ਬੱਚੇ ਸਾਰੇ ਆਪਾਂ ਬਾਹਤੇ ਆ। ਆਹ ਛਤਰੀ ਤੇ ਵੀ ਨਿੱਕੇ ਬੱਚੇ ਤੇ ਉਹਦੇ ਤੇ ਵੀ ਨਿੱਕੇ ਬੱਚੇ ਤੇ ਆਹ ਵੈਸੇ ਹੀ ਖੜੀ ਕੀਤੀ ਪਈ ਤੇ ਆਹ ਬਹਿੰਦੀ ਫਿਰਦੀ ਆ। ਆਹ ਵੀ ਡਿੱਗਦੀ ਹੁੰਦੀ ਸੀ, ਹੁਣ ਤਾਂ ਸਿੱਧੀ ਆਉਣ ਲੱਗ ਪਈ ਇਹ। ਤੇ ਉਹ ਹੀ ਰਹਿ ਗਈ ਉਹਨੂੰ ਹੁਣ ਦੋ ਕੁ ਦਿਨ, ਪੰਜ ਚਾਰ ਦਿਨ ਡੋਰ ਲਾਵਾਂਗੇ, ਫਿਰ ਦੇਖਦੇ ਆਂ ਵੀ ਕੀ ਬਣਦਾ। ਡੋਰ ਲਾ ਕੇ ਉਹ ਤੋਂ ਬਾਅਦ ਵੇਖਾਂ। ਲਓ ਜੀ, ਇਹ ਝਾਲਰ ਵਾਲਾ ਵੀ ਨਹੀਂ ਸਿੱਧਾ ਬਹਿੰਦਾ ਹੈਗਾ। ਇਹ ਅੱਜ ਛੱਡਿਆ ਹੀ ਘੱਟੋ ਘੱਟ ਦਸਾਂ ਦਿਨਾਂ ਤੋਂ। ਤੇ ਇਹ ਸਾਲਾ ਫੇਰ ਬਨੇਰੇ ਤੇ ਹੀ ਬਹਿੰਦਾ। ਇਹ ਆ ਫਿਰਦਾ, ਇਹ ਵਾਲਾ ਬਨੇਰੇ ਤੇ ਹੀ ਬਹਿੰਦਾ। ਇਹ ਆ ਆ ਗਿਆ। ਚਲੋ ਦੇਖਦੇ ਆਂ ਫਿਰ ਇਹ ਕੀ ਕਰਦਾ। ਆਪਾਂ ਲੱਗੇ ਸੀਗੇ ਜੀ ਦਰਖਤ ਛਾਂਗਣ ਤੇ ਚਾਚਾ ਚੜਾਤਾ ਉਹ
ਤੂੰ ਵੀ ਦੱਸ ਨਾ।
ਡੀਕ ਤੇ ਬਸ ਆਪਦੇ ਹਿਸਾਬ ਨਾਲ ਡਾ ਦਿਆ, ਜਿਹੜਾ ਮੋਟਾ ਮੋਢਾ ਇਹ ਸਿੱਧਾ ਛੱਡ ਦੀ। ਚਾ ਹਾਂ, ਚਾਚੇ ਨੂੰ ਚੜਾਤਾ ਜੀ ਤੇ ਲੱਗੇ ਆਪਾਂ। ਹਾਂ, ਚਲੋ ਠੀਕ ਹੈ ਜੀ, ਆਪਾਂ ਲੱਗੇ ਆ ਨਿੰਮਾਂ ਛਾਂਗਣ, ਡੀਕ ਨਿੰਮਾਂ ਸਾਰੀਆਂ ਛਾਂਗ ਦਿੰਦੇ ਆ। ਸਾਡੇ ਤਾਂ ਹੀ ਅੜ ਗਏ, ਇੱਕ ਉਹ ਅੜਿਆ ਪਿਆ ਤੇ ਇੱਕ ਦੂਜਾ ਵੀ ਉਹ ਅੜਿਆ ਪਿਆ, ਦੋ ਡਾਣੇ ਜਮਾਂ ਉਹ ਅੜੇ ਪਏ ਆ। ਇੰਨੇ ਕੁ ਵੱਡੇ ਸੀਗੇ ਆਹ, ਹੁਣ ਉਹ ਵੱਡਿਆ, ਉਹ ਵੀ ਉਹ ਵੀ ਅੜ ਗਿਆ, ਲੈ ਅੜ ਗਿਆ ਨਾ। ਹੁਣ ਜਿਵੇਂ ਜਿਵੇਂ ਉਹ ਤਾਂ ਤੋਂ ਛਾਂਗਦਾ ਆਉਂਦਾ ਤੇ ਉਵੇਂ ਉਵੇਂ ਡਾਣੇ ਥੱਲੇ ਤੁਰੇ ਆਉਂਦੇ ਆ। ਇੱਕ ਤਾਂ ਡੀਕ ਉੱਚੀ ਬਾਹਲੀ ਆ। ਲਓ ਜੀ, ਬੱਚੇ ਲਾਉਣ, ਕਬੂਤਰ ਲਾਉਣ ਲੱਗ ਪਏ ਆਪਾਂ, ਤਾਂ ਕਰਕੇ ਕਿਉਂਕਿ ਨਾ ਆਪਾਂ ਆਪਣਾ ਕੀ ਨਾਂ ਲੈਂਦੇ, ਮੁੜ ਕੇ ਉਹ ਦਰਖਤ ਛਾਂਗੀ ਜਾਂਦੇ ਆ, ਉੱਥੇ ਜਾਣਾ ਆ। ਖੇਤ ਵਾਲੀ ਨਿੰਮ ਤੇ ਤਾਂ ਹਜੇ ਬਹੁਤ ਕੰਮ ਪਿਆ, ਇੱਥੇ ਬਹੁਤ ਛਾਂਗਣ ਵਾਲੀਆਂ ਸੀਗੀਆਂ। ਸਾਨੂੰ ਚਾਹੀਦੀਆਂ ਸੀ ਥੰਮੀਆਂ ਤੇ ਖੰਭਿਆਂ ਦੇ ਵਿਚਾਲੇ ਅਸੀਂ ਪਾਉਣੀਆਂ ਸੀ। ਫਿਰ ਅਸੀਂ ਕਿਹਾ ਆਹ ਛਾਂਗਣ ਲੱਗ ਪਏ ਜਿਹੜੀਆਂ ਘਰ ਕੋਲੇ ਆ, ਤੇ ਵਿੱਚੋਂ ਇਹਦੇ ਮੋਟੀਆਂ ਮੋਟੀਆਂ ਆਹ ਤਾਂ ਛਾਂਗਦੇ ਹੀ ਨਹੀਂ ਗੇ ਇਹਨਾਂ, ਉਹ ਛਾਂਗ ਕੇ ਤੇ ਮੁੜ ਕੇ ਨਿਬੇੜਦੇ ਆ ਕੰਮ। ਤੇ ਕਬੂਤਰ ਆਪਣਾ ਇੱਕ ਹੋਰ ਬਹਿਰੀ ਲੈ ਗਈ ਸ਼ਾਇਦ, ਇੱਕ ਤਾਂ ਆਹ ਫਿਰਦਾ, ਇੱਕ ਨਹੀਂ ਆਇਆ, ਦੋ ਤਾਂ ਹੈਗੇ ਆ, ਇੱਕ ਨਹੀਂ ਆਇਆ ਗਾ, ਪਤਾ ਨਹੀਂ ਬਹਿਰੀ ਪੂਰੀ ਲੈ ਗਈ, ਕੀ ਚੱਕਰ ਬਣਿਆ ਉਹਦੇ ਨਾਲ। ਚਲੋ ਉਹ ਤਾਂ ਹੀ ਛਾਂਗ ਆਈ ਅਸੀਂ ਦਰਖਤ ਤੇ ਆ ਵੀ ਛਾਂਗ ਤੇ, ਤੇ ਆਹ ਪਤਾ ਨਹੀਂ ਕਿੱਧਰੋਂ ਡਿੱਗ ਡੁੱਗ ਕੇ ਆਈ ਆ। ਮੈਂ ਤਾਂ ਆਖਿਆ ਬਹਿਰੀ ਲੈ ਗਈ ਤੇ ਆਹ ਫਿਰਦੀ ਆ ਗਈ, ਤੇ ਉਹ ਡਿੱਗਦਾ, ਦੋ ਬੱਚੇ ਕਬੂਤਰ ਡਿੱਗਣ ਲੱਗ ਪਏ ਆਪਣੇ, ਇੱਕ ਹੋ ਬੈਠਾ। ਤੇ ਇਧਰੋਂ ਸਾਡਾ ਕੰਮ ਚਾਚੇ ਨੇ ਆ ਵੀ ਜਾਮਣ ਵੀ ਛਾਂਗਤੀ ਤੇ
ਸੋਹਣੀ ਲੱਗਦੀ ਜੱਟ ਬਣੀ ਖੜੀ।
ਉਹ ਵੀ ਛਾਂਗਿਆ। ਚੱਲ ਕੱਲ੍ਹ ਨੂੰ ਚਾਚਾ ਆਉਂਦਾ ਨਹੀਂ, ਪਰਸੋਂ ਫਿਰ ਤਾਰ ਲਾਉਣ ਦਾ ਕੰਮ ਸਟਾਰਟ ਕਰ ਦਿਆਂਗੇ। ਚਲੋ ਠੀਕ ਹੈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਤੁਹਾਨੂੰ ਮਿਲਦੇ ਹਾਂ ਅਗਲੇ vlog 'ਚ। ਤੇ ਮੇਰਾ ਵੀਰ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ। ਮਿਹਨਤ ਵਾਲੀ ਗੱਲ ਆ ਯਾਰ, ਕਿਉਂ ਮਿਹਨਤਾਂ ਕਰਾਉਣੇ ਆ, ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।